ਉਹ ਪੰਜਾਬ ਦੇ ਵਿੱਚ ਜਦੋਂ ਆਪਾਂ ਡੈਮੋਗ੍ਰਾਫੀ ਦੇਖਦੇ ਹਾਂ, ਆਬਾਦੀ ਵੰਡ ਦੇਖਦੇ ਹਾਂ, ਤਾਂ ਉਹਦੇ 'ਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜਾ ਸ਼ਡਿਊਲ ਕਾਸਟ ਸੈਂਸਸ ਹੈ, ਉਹ ਲਗਭਗ ਬੱਤੀ ਪਰਸੈਂਟ ਹੈ।
ਠੀਕ ਹੈ ਜੀ।
ਲੇਕਿਨ ਪੰਦਰਾਂ ਸਾਲ ਦਾ ਜਿਹੜਾ ਡਿਕੈਡਲ ਗਰੋਥ ਹੈ, ਇਹਨੂੰ ਦਹਾਕੇ ਦੀ ਗਰੋਥ ਕਹਿੰਦੇ ਆ। ਪਿਛਲਾ ਸਟੈਟਿਕਸ ਅੰਕੜਾ ਵਿਗਿਆਨ ਦਾ ਇਹ ਹੈਗਾ ਤੱਥ ਕਿ ਵੀਹ ਪਰਸੈਂਟ ਤੋਂ ਜ਼ਿਆਦਾ ਨਾਲ ਸ਼ਡਿਊਲ ਕਾਸਟ ਦੀ ਗਰੋਥ ਹੁੰਦੀ ਹੈ ਵਿਦਇਨ ਦਸ ਈਅਰ, ਜਦੋਂ ਇੱਕ, ਗਿਆਰਾਂ, ਇੱਕੀ ਇੱਦਾਂ ਜੇ ਸੈਂਸਸ ਹੋਵੇ। ਲੇਕਿਨ ਹੁਣ ਸੈਂਸਸ ਹੋਈ ਨੂੰ ਪੰਦਰਾਂ ਸਾਲ ਹੋ ਗਏ, ਤੇ ਜੇ ਕਨਸਟੈਂਟ ਵੀਹ ਪਰਸੈਂਟ ਨਾਲ ਹੀ ਡਿਕੇਡਲ ਗਰੋਥ ਚੈੱਕ ਕੀਤੀ ਜਾਵੇ ਤਾਂ ਉਹ ਤਕਰੀਬਨ ਤਕਰੀਬਨ ਅਠੱਤੀ ਪਰਸੈਂਟ ਤੋਂ ਉੱਪਰ ਆਬਾਦੀ ਪੰਜਾਬ 'ਚ ਅੱਜ ਦੇ ਦਿਨ ਸ਼ਡਿਊਲ ਕਾਸਟ ਦੀ ਆਉਂਦੀ, ਜਿਹੜੀ ਕਿ ਉਣਤਾਲੀ ਕਾਸਟਾਂ ਵਿੱਚ ਵੰਡੀ ਹੋਈ ਆ।
ਜੀ। ਠੀਕ ਹੈ ਜੀ।
ਔਰ ਭਾਰਤ ਦੇਸ਼ ਦਾ ਇੱਕੋ ਹੀ ਇੱਕ ਸੂਬਾ ਆ ਜਿੱਥੇ ਸਭ ਤੋਂ ਜ਼ਿਆਦਾ ਅਨੁਸੂਚਿਤ ਜਾਤੀ ਪ੍ਰਤੀਸ਼ਤ ਹੈ, ਉਹ ਪੰਜਾਬ ਹੈ।
ਠੀਕ ਹੈ ਜੀ।
ਔਰ ਜਦੋਂ ਅਸੀਂ ਪ੍ਰਤੀਸ਼ਤ ਨੂੰ ਸੱਤਾ ਨਾਲ ਜੋੜਦੇ ਹਾਂ ਤਾਂ ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੋ ਹਜ਼ਾਰ ਸੱਤ 'ਚ ਮੁੱਖ ਮੰਤਰੀ ਬਣੇ ਤਾਂ ਤੀਹ ਪਰਸੈਂਟ ਵੋਟਾਂ ਅਕਾਲੀ ਦਲ ਕੋਲ।
ਜੀ।
ਜਦੋਂ ਬਾਰਾਂ 'ਚ ਦੂਜੀ ਵਾਰੀ ਬਣੇ ਤਾਂ ਬੱਤੀ ਪਰਸੈਂਟ ਵੋਟਾਂ, ਮਤਲਬ ਅਠੱਤੀ ਪਰਸੈਂਟ ਆਬਾਦੀ ਔਰ ਵੋਟ ਕਿੰਨੀ ਹੁੰਦੀ ਆ, ਜੇ ਆਪਾਂ ਇਹਦਾ ਇੱਥੋਂ ਕੱਢਣਾ ਹੋਵੇ ਨਿਚੋੜ ਵੀ ਤੀਹ ਪਰਸੈਂਟ ਦਾ ਮੁੱਖ ਮੰਤਰੀ ਦੋ ਵਾਰੀ, ਜਾਂ ਯੂਪੀ 'ਚ ਭੈਣ ਮਾਇਆਵਤੀ ਜੀ ਮੁੱਖ ਮੰਤਰੀ ਬਣੇ ਦੋ ਹਜ਼ਾਰ ਸੱਤ 'ਚ, ਵੀਹ ਕਰੋੜ ਆਬਾਦੀ ਦੇ ਮੁੱਖ ਮੰਤਰੀ ਬਣੇ, ਠੀਕ ਹੈ ਜੀ, ਸਿਰਫ ਤੀਹ ਪਰਸੈਂਟ ਵੋਟਾਂ ਲੈ। ਪੰਜਾਬ ਦੇ ਵਿੱਚ ਜਿੱਥੇ ਅੱਜ ਸਾਢੇ ਤਿੰਨ ਕਰੋੜ ਦੇ ਕਰੀਬ ਪਾਪੂਲੇਸ਼ਨ ਹੈ ਔਰ ਅਠੱਤੀ ਚਾਲੀ ਪਰਸੈਂਟ ਜਿਹੜੀ ਸੈਂਸਸ ਕਿਸੇ ਵਿਸ਼ੇਸ਼ ਵਰਗ ਦੀ ਹੋਵੇ, ਉਹਦੇ ਉਹਦੇ ਬਹੁਤ ਸਾਰੇ ਮੁੱਦੇ ਆ, ਬਹੁਤ ਸਾਰੇ ਮਸਲੇ ਆ ਜਿਹੜੇ ਕਿ ਪਝੱਤਰ ਸਾਲਾਂ ਤੋਂ ਲਟਕੇ ਹੋਏ ਆ। ਉਹਨਾਂ 'ਚ ਇੱਕ ਮੁੱਦਾ ਸੀ ਕਿ ਜਿਹੜਾ ਸ਼ਡਿਊਲ ਕਾਸਟ ਵਰਗ ਆ, ਜਿਹਨੂੰ ਦਸ਼ਮੇਸ਼ ਪਿਤਾ ਗਰੀਬ ਸਿੱਖ ਕਹਿੰਦੇ ਆ, ਪੰਥ ਦੇ ਵਿੱਚ ਜਿਨ੍ਹਾਂ ਨੂੰ ਗਰੀਬ ਸਿੱਖ ਗਿਣਿਆ ਜਾਂਦਾ, ਜਦੋਂ ਦਸ਼ਮੇਸ਼ ਪਿਤਾ ਨੇ ਚਮਕੌਰ ਦੀ ਗੜ੍ਹੀ 'ਚ ਕਲਗੀ ਲਾਈ ਔਰ ਇਹ ਕਿਹਾ, ਇਨ ਗਰੀਬ ਸਿੱਖਨ ਕੋ ਦੂ ਪਾਤਸ਼ਾਹੀ, ਜਿਨ੍ਹਾਂ ਨੂੰ ਬਾਬੇ ਨਾਨਕ ਨੇ ਕਿਹਾ ਨਾਨਕ ਤਿੰਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ।
ਜੀ।
ਜਿਨ੍ਹਾਂ ਬਾਰੇ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ, ਅੱਜ ਵੀ ਗਲੀ ਚੌਂਕ 'ਚ ਉਹਨਾਂ ਦਾ ਬੁੱਤ ਜਿੱਥੇ ਲੱਗਿਆ ਆ, ਉਹ ਉਂਗਲੀ ਦਾ ਇਸ਼ਾਰਾ ਪਾਰਲੀਮੈਂਟ ਔਰ ਵਿਧਾਨ ਸਭਾ ਵੱਲ ਨੂੰ ਕਰਦਾ ਕਿ ਤੁਹਾਡੇ ਲਈ ਸੱਤਾ ਦਾ ਮੰਦਰ ਤੇ ਕਬਜ਼ਾ ਕਰੋ। ਵਿਧਾਨ ਸਭਾ ਜਿੱਥੋਂ ਹੱਕ ਅਧਿਕਾਰ ਦਲਿਤਾਂ ਔਰ ਪਛੜੇ ਵਰਗਾਂ ਲਈ ਨਿਕਲਣੇ। ਆਜ਼ਾਦੀ ਦੇ ਪਝੱਤਰ ਸਾਲਾਂ 'ਚ ਇਹ ਪਹਿਲੀ ਵਿਧਾਨ ਸਭਾ ਆ ਜਿੱਥੇ ਅਠੱਤੀ ਐਮ ਐਲ ਏ ਅੱਜ ਸ਼ਡਿਊਲ ਕਾਸਟ ਹੈ ਪੰਜਾਬ 'ਚ।
ਜੀ। ਠੀਕ ਹੈ ਜੀ।
ਰਿਜ਼ਰਵ ਤਾਂ ਚੌਂਤੀ ਹੈ, ਲੇਕਿਨ ਐਮਐਲਏ ਅਠੱਤੀ ਹੈ ਸ਼ਡਿਊਲ ਕਾਸਟ। ਔਰ ਇਹ ਪਹਿਲੀ ਕੈਬਨਿਟ ਗਵਰਨਮੈਂਟ ਹੈ, ਕੈਬਨਿਟ ਸਰਕਾਰ ਵਾ ਇਹ ਪੰਜਾਬ ਦੀ, ਜਿੱਥੇ ਲਗਭਗ ਸੱਤ ਦੇ ਲਗਭਗ ਜਿਨ੍ਹਾਂ ਨੂੰ ਜਾਂ ਕੈਬਨਿਟ ਮੰਤਰੀ ਹੈ ਜਾਂ ਕੈਬਨਿਟ ਰੈਂਕ ਦਿੱਤਾ ਗਿਆ। ਫੋਰ ਐਗਜ਼ਾਮਪਲ, ਤੁਹਾਡੇ ਬਠਿੰਡੇ 'ਚ ਆਪਾਂ ਬੈਠੇ ਆ, ਨਾਲ ਮੁਕਤਸਰ ਪੈਂਦਾ, ਇੱਥੋਂ ਬੀਬੀ ਬਲਜੀਤ ਕੌਰ ਜੀ ਕੈਬਨਿਟ ਮਿਨਿਸਟਰ ਨੇ। ਔਰ ਇੱਧਰ ਨੂੰ ਆਪਾਂ ਆਉਨੇ ਆ, ਚੀਮਾ ਸਾਹਿਬ ਮਾਨਯੋਗ ਕੈਬਨਿਟ ਮੰਤਰੀ ਨੇ। ਉੱਧਰ ਨੂੰ ਆਪਾਂ ਜਦੋਂ ਵੜਦੇ ਆ ਤੇ ਗੁਰਦਾਸਪੁਰ ਦੇ ਵਿੱਚ ਲਾਲ ਚੰਦ ਕਟਾਰੂਚੱਕ ਜੀ ਨੇ, ਤਿੰਨ ਹੋ ਗਏ। ਈਟੀਓ ਹਰਭਜਨ ਸਿੰਘ ਜੀ ਅੰਮ੍ਰਿਤਸਰ ਬੈਠੇ ਨੇ। ਪੰਜਵਾਂ ਜਲੰਧਰ ਆ ਜਾਓ, ਮਹਿੰਦਰ ਭਗਤ ਜੀ ਬੈਠੇ ਨੇ। ਹੁਸ਼ਿਆਰਪੁਰ ਆ ਜਾਓ, ਡਾਕਟਰ ਰਵਜੋਤ ਜੀ ਬੈਠੇ ਨੇ। ਇਹ ਤਾਂ ਸਿੱਧੇ ਸਰਕਾਰ ਸ਼ਾਮਲ ਨੇ। ਜਿਹੜੇ ਇਹਦੇ ਕੈਬਨਿਟ ਰੈਂਕ ਹੈ, ਉਹ ਡਾਕਟਰ ਸੁੱਖੀ ਜੀ ਸੱਤਵੇਂ ਨਵਾਂਸ਼ਹਿਰ ਜ਼ਿਲ੍ਹੇ 'ਚ ਬੈਠੇ ਨੇ। ਇਹ ਪਹਿਲੀ ਸਰਕਾਰ ਹੈ ਮਤਲਬ ਕਿ ਜਿਨ੍ਹਾਂ ਨੇ ਲਾ ਅਫਸਰ, ਜਿਹੜੀ ਸਰਕਾਰ ਆਪਣਾ ਕਾਨੂੰਨੀ ਪੱਖ ਕੋਰਟਾਂ 'ਚ ਲੜਦੀ ਆ, ਉਹਨਾਂ ਦੇ ਜਿਹੜਾ ਡੈਜ਼ੀਗਨੇਟ ਵਾ ਉਹ ਲਾ ਅਫਸਰ ਕਹਿੰਦੇ ਆ। ਕੋਈ ਏਜੀ ਵਨ ਹੈ, ਕੋਈ ਏਜੀ ਆ, ਕੋਈ ਏਜੀ ਆ। ਔਰ ਇਸ ਪੋਸਟ ਦੇ ਵਿੱਚ ਜਿਹੜੀ ਪਹਿਲੀ ਵਾਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜੇ ਕਿਸੇ ਸਟੇਟ ਨੇ ਰਿਜ਼ਰਵੇਸ਼ਨ ਦਿੱਤੀ ਤਾਂ ਉਹ ਇਹ ਆ। ਮਤਲਬ ਅਨੁਸੂਚਿਤ ਜਾਤੀ ਵਰਗਾਂ ਦਾ, ਜਿੱਦਾਂ ਉਹ ਪਿਛਲੇ ਦਿਨੀ ਫੈਸਲਾ ਆਇਆ ਕਿ ਸ਼ਗਨ ਸਕੀਮ ਜਿਹੜੀ ਲੜਕੀਆਂ ਵਾਸਤੇ ਉਹ ਸੱਠ ਦਿਨ ਮਿਲਦੇ ਸੀ, ਸੱਠ ਦਿਨ ਚ ਅਪਲਾਈ ਨਹੀਂ ਸੀ ਹੁੰਦੀ, ਵਿਆਹ ਦੀ ਤਰੀਕ ਤੋਂ ਤੀਹ ਦਿਨ ਪਹਿਲਾਂ, ਵਿਆਹ ਦੀ ਤਰੀਕ ਤੋਂ ਤੀਹ ਦਿਨ ਬਾਅਦ, ਤੀਹ ਦਿਨ ਬਾਅਦ ਤੱਕ ਤਾਂ ਉਹ ਕੋਠੀ ਝਾੜੇ ਚੱਲੀ ਜਾਂਦਾ ਆ, ਹੈਂ, ਉਹ ਚੂੜੀਆਂ ਪਰਾਂਦੇ ਚੱਲੀ ਜਾਂਦੇ ਆ, ਕੁਛ ਕਹਿੰਦੇ ਲੈਣ ਜਾਣਾ ਫਿਰ ਛੱਡਣ ਜਾਣਾ, ਉਹ ਰਸਮਾਂ ਪੂਰੀਆਂ ਨਹੀਂ। ਉਹ ਗਰੀਬ ਸਮਾਜ ਜਿਹੜਾ ਸੀ ਉਹ ਸ਼ਗਨ ਸਕੀਮ ਲੈਣ ਤੋਂ ਵਾਂਝਾ, ਬਹੁਤ ਸਾਰੇ ਕੇਸ ਹੈ। ਔਰ ਇਹ ਪਹਿਲੀ ਸਰਕਾਰ ਹੈ ਜਿਹਨੇ ਪਿਛਲੇ ਪੱਚੀ ਸਾਲਾਂ ਤੋਂ ਜਦ ਦੀ ਇਸ ਸਕੀਮ ਚੱਲਦੀ ਆ, ਇਸ ਵਾਰੀ ਇਸ ਸਕੀਮ ਦੇ ਦਿਨ ਤੀਹ ਵਧਾ ਕੇ ਨੱਬੇ ਕਰਤੇ ਗਏ ਆ। ਔਰ ਇਹ ਪਹਿਲੀ ਸਰਕਾਰ ਹੈ ਜਿਹਨੇ ਪਿਛਲੇ ਪੰਤਾਲੀ ਸਾਲਾਂ 'ਚ ਪਹਿਲੀ ਵਾਰੀ ਕਰਜ਼ੇ ਮਾਫ ਕੀਤੇ ਦਲਿਤਾਂ ਦੇ, ਤਕਰੀਬਨ ਸੱਤਰ ਅੱਸੀ ਕਰੋੜ, ਤਕਰੀਬਨ ਸੰਤਾਲੀ ਸੌ ਜਿਹੜੇ ਕੇਸ ਸੀਗੇ ਕਰਜ਼ਿਆਂ ਦੇ, ਉਹ ਮਾਫ ਕੀਤੇ ਆ। ਔਰ ਇਸੇ ਤਰ੍ਹਾਂ ਨਾਲ ਪਿਛਲੇ ਤਿੰਨ ਚਾਰ ਸਾਲ ਤੋਂ ਪੋਸਟ ਖਾਲੀ ਪਈ ਸੀ ਕਮਿਸ਼ਨ ਦੇ ਚੇਅਰਮੈਨ ਦੀ, ਉਹ ਵੀ ਇਹਨਾਂ ਨੇ ਭਰੀ ਆ। ਔਰ ਇਦਾਂ ਭਰੀ ਆ ਕਿ ਜਦੋਂ ਦਾ ਕਮਿਸ਼ਨ ਬਣਿਆ, ਇਹ ਪਹਿਲੀ ਵਾਰੀ ਆ ਕਿ ਪੰਜਾਬ ਦੇ ਪੜ੍ਹੇ ਲਿਖਿਆਂ 'ਚ ਤਾਂ ਅੱਗੇ ਕਮਿਸ਼ਨ ਹੁੰਦਾ ਸੀ ਕਿ ਅਨੁਸੂਚਿਤ ਜਾਤੀ ਦਾ ਕੋਈ ਕਮਿਸ਼ਨ ਹੈਗਾ, ਲੇਕਿਨ ਅੱਜ ਸਾਡਾ ਜਿਹੜਾ ਗਰੀਬ ਇਲਿਟਰੇਟ, ਜਿਹੜਾ ਪੜ੍ਹਾਈ ਤੋਂ ਵੀ ਦੂਰ ਹੈ, ਪਿੰਡਾਂ ਤੱਕ ਵੀ ਜਿਨ੍ਹਾਂ ਤੱਕ ਆਵਾਜ਼ ਪੁੱਜੀ ਆ ਵੀ ਕਮਿਸ਼ਨ ਦਾ ਕੋਈ ਚੇਅਰਮੈਨ ਲੱਗਿਆ ਆ, ਕਮਿਸ਼ਨ ਕੋਈ ਕੰਮ ਕਰ ਰਿਹਾ ਆ, ਕਮਿਸ਼ਨ ਦੇ ਆ ਮੈਂਬਰ ਨੇ, ਇਹ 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 ਬਹੁਤ ਵੱਡੇ ਪੱਧਰ ਤੇ ਜਿਹੜਾ ਰੌਲਾ ਆ ਇਹ ਇਸ ਵਾਰੀ ਹੀ ਨਜ਼ਰ ਆਉਂਦਾ।
ਇਹ ਵੀ ਸਰਕਾਰ ਦੇ ਸਿਰ ਸਿਹਰਾ ਵੱਜਦਾ ਆ ਕਿ ਜਿਨ੍ਹਾਂ ਨੇ ਬੜੀ ਖੁੱਲ੍ਹ ਦਿਲੀ ਦੇ ਨਾਲ ਅ, ਅਨੁਸੂਚਿਤ ਜਾਤੀ ਵਰਗਾਂ ਦੀਆਂ ਸ਼ਿਕਾਇਤਾਂ ਤੇ ਕੰਮ ਕਰਨ ਲਈ, ਅਨੁਸੂਚਿਤ ਜਾਤੀ ਵਰਗਾਂ ਨੂੰ ਇਨਸਾਫ ਦਿਵਾਉਣ ਲਈ ਔਰ ਦਸ਼ਮੇਸ਼ ਪਿਤਾ ਦੇ ਗਰੀਬ ਸਿੱਖ ਜਿਹੜੇ ਤਾਂ ਕਲਗੀ ਲਾਉਂਦੇ ਸੀ ਦਸ਼ਮੇਸ਼ ਪਿਤਾ ਜੀ, ਉਹਨਾਂ ਦੇ ਸਿਰ ਤੇ ਇਨਸਾਫ ਦੀ ਵੀ ਕਲਗੀ ਲੱਗ ਜਾਏ, ਉਸ ਕਮਿਸ਼ਨ ਨੂੰ ਮਜ਼ਬੂਤ ਕਰਨ ਦੇ ਲਈ ਸਰਕਾਰ ਜਿਹੜੀ ਆ ਉਹ ਲੱਗੀ ਹੋਈ ਆ। ਭਲਾ ਹੀ ਬਹੁਤ ਸਾਰੀਆਂ ਹਲੇ ਕਮੀਆਂ ਜਿਹੜੀਆਂ ਅਸੀਂ ਸਰਕਾਰ ਦੇ ਧਿਆਨ 'ਚ ਬਾਰ-ਬਾਰ ਲਿਆਉਂਦੇ ਆ ਵੀ ਉਹਨਾਂ ਨੂੰ ਦੂਰ ਕਰੋ, ਆਉਣ ਵਾਲੇ ਸਮੇਂ 'ਚ ਹੋ ਸਕਦਾ ਸਰਕਾਰ ਉਹਨਾਂ ਨੂੰ ਦੂਰ ਕਰ ਦੇ। ਹਾਂ, ਇਸ ਸੰਬੰਧੀ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੀ full commission member meeting, full commission member ਦਾ ਹੁੰਦਾ ਆ ਵੀ ਸਰਕਾਰ ਨੇ ਇੱਕ ਤਾਂ ਚੇਅਰਮੈਨ, ਉਹਦੇ ਬਾਅਦ ਕਮਿਸ਼ਨ ਦਾ ਜਿਹੜਾ ਸਰਕਾਰ ਨੇ ਇੱਕ ਮੈਂਬਰ ਲਾਇਆ ਆ, ਉਹਨੂੰ ਮੈਂਬਰ ਸੈਕਟਰੀ ਕਹਿੰਦੇ, I S P C S level ਦਾ ਅਧਿਕਾਰੀ ਹੁੰਦਾ। ਫਿਰ ਸਰਕਾਰ ਨੇ ਜਿੰਨੇ ਮੈਂਬਰ ਨਿਯੁਕਤ ਕੀਤੇ, ਜਿੱਦਾਂ ਮੰਨ ਲਓ ਪੰਜ ਮੈਂਬਰ ਵਾ, ਜਿਨ੍ਹਾਂ ਚੋਂ ਤਿੰਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਆ। ਫਿਰ ਸਾਡੇ ਦੋ ਐਕਸ ਆਫੀਸ਼ੀਓ ਮੈਂਬਰ ਨੇ, ਜਿਨ੍ਹਾਂ 'ਚ ਇੱਕ ਪੰਜਾਬ ਪੁਲਿਸ ਮੁਖੀ ਡੀਜੀਪੀ ਮੇਰੇ ਕਮਿਸ਼ਨ ਦੇ ਐਕਸ ਆਫੀਸ਼ੀਓ ਮੈਂਬਰ ਨੇ, ਇੱਕ ਡਾਇਰੈਕਟਰ ਲੋਕਲ ਬਾਡੀ ਗਵਰਨਮੈਂਟ ਉਹ ਮੈਂਬਰ ਨੇ। ਇਹਨੂੰ ਫੁੱਲ ਕਮਿਸ਼ਨ ਕਹਿੰਦੇ ਆ। ਇਹ ਫੁੱਲ ਕਮਿਸ਼ਨ ਮੀਟਿੰਗ ਜਿਹੜੀ ਆ, ਮੈਨੂੰ ਲੱਗਦਾ ਪਿਛਲੇ ਚਾਰ ਪੰਜਾਂ ਸਾਲਾਂ 'ਚ ਪਹਿਲੀ ਵਾਰ ਹੋਣ ਜਾ ਰਹੀ ਹੈ, ਉਹ ਅਠਾਈ ਤਰੀਕ ਨੂੰ ਹੋਣ ਜਾ ਰਹੀ ਆ, ਜਿਹਦੇ 'ਚ ਪੰਜਾਬ ਦੇ ਅਨੁਸੂਚਿਤ ਜਾਤੀ ਵਰਗਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਏਜੰਡਿਆਂ ਤੇ ਵਿਚਾਰ ਵਟਾਂਦਰਾ ਕੀਤਾ ਜਾਏਗਾ। ਔਰ ਇੱਕ ਜਿਹੜੀ ਬਹੁਤ ਵੱਡੀ ਇੱਕ ਬ੍ਰੇਕ ਲੱਗੀ ਉਹ ਸੀਗੀ ਅਨੁਸੂਚਿਤ ਜਾਤੀ ਮੁੱਦਿਆਂ ਨੂੰ ਕਮਿਸ਼ਨ ਵਿਚਾਰੇ, ਔਰ ਉਹ ਅਸੀਂ ਉੱਦਣ ਨੂੰ ਅਠਾਈ ਤਰੀਕ ਨੂੰ ਤੋੜਾਂਗੇ ਔਰ ਅਗਲੇ ਸਮਿਆਂ 'ਚ ਨਿਰਵਿਘਨ ਕੰਟੀਨਿਊਟੀ ਇਹ ਮੀਟਿੰਗਾਂ ਚੱਲਣਗੀਆਂ, ਵਿਚਾਰ ਮੰਥਨ ਜਿੱਥੇ ਹੋਣਗੇ। ਇੱਕ ਜਿਹੜਾ ਅਸੀਂ ਕਮਿਸ਼ਨ ਵੱਲੋਂ ਜਿਹੜਾ ਸਰਕਾਰ ਦੇ ਨਾਲ ਅਸੀਂ ਵਿਚਾਰ ਚਰਚਾ ਕੀਤੀ ਆ ਕਿ ਐਕਟ ਦੇ ਵਿੱਚ ਇਹ ਲਿਖਿਆ ਕਿ ਜ਼ਿਲ੍ਹਾ ਪੱਧਰੀ ਜਿਹੜੇ ਆ, ਜਿੰਨੀਆਂ ਐਨ ਜੀ ਓਜ਼ ਨੇ, ਜਿੰਨੀਆਂ ਕੋਈ ਸੁਸਾਇਟੀ ਦੇ ਵਿੱਚ ਕੰਮ ਕਰਦੇ ਲੋਕ ਨੇ, ਉਹਨਾਂ ਸਾਰਿਆਂ ਨੂੰ ਅਸੀਂ ਲਾਮਬੰਦ ਕਰੀਏ, ਚਾਕੋ ਉਹਨਾਂ ਨੂੰ ਇਕੱਠੇ ਕਰੀਏ। ਉਹਦੇ 'ਚ ਵੀ ਅਸੀਂ ਸਰਕਾਰ ਨੂੰ ਕਿਹਾ ਕਿ ਸਾਨੂੰ ਇਹਦੇ ਤੇ ਜਿਹੜੀ ਹੈਗੀ ਆ ਇੱਕ ਪ੍ਰੋਗਰਾਮ ਬਣਾ ਕੇ ਇੱਦਾਂ ਦਿੱਤਾ ਜਾਵੇ, ਕਿਉਂਕਿ ਹੁਣ ਅਸੀਂ ਜਿੱਦਾਂ ਕਮਿਸ਼ਨ ਵੱਲੋਂ ਮੀਟਿੰਗਾਂ ਕਰਦੇ, ਅੱਜ ਅਸੀਂ ਭੁੱਚੋ ਮੰਡੀ ਆਏ ਆ, ਪਿਛਲੇ ਹਫਤੇ ਰੋਪੜ ਸੀ ਜਿਹੜਾ ਮੈਂ ਨਹੀਂ ਸੀ ਕਿਤੇ ਜਾ ਪਾਇਆ, ਜਾਂ ਮੇਰੇ ਜਦੋਂ ਦਾ ਮੈਂ ਚੇਅਰਮੈਨ ਲੱਗਿਆ ਜਾਂ ਪੱਚੀ ਸਾਲਾਂ ਤੋਂ ਜਦੋਂ ਦਾ ਮੈਂ ਰਾਜਨੀਤੀ 'ਚ ਹਾਂ, ਹਾਲਾਂਕਿ ਰਾਜਨੀਤੀ ਨਹੀਂ ਕਹਿ ਸਕਦੇ, ਸਮਾਜ ਸੇਵਾ, ਕਿਉਂਕਿ ਰਾਜਨੀਤੀ 'ਚ ਤਾਂ ਮੈਂ ਵੀਹ ਸੌ ਉੱਨੀ 'ਚ ਆਇਆ ਤੇ ਉਦੋਂ ਦਾ ਹੀ ਮੈਂ ਹਰ ਐਤਵਾਰ ਕਿਤੇ ਨਾ ਕਿਤੇ ਪੈਲਸ ਭਰ ਕੇ ਪ੍ਰੋਗਰਾਮ ਕਰ ਰਿਹਾ, ਪੱਚੀ ਸਾਲਾਂ ਦਾ ਮੇਰਾ ਰਿਕਾਰਡ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕੀਤੀ ਹੈ ਕਿ ਸਾਨੂੰ ਵੱਖ-ਵੱਖ ਹਲਕਿਆਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਕੰਮ ਕਰਦੀਆਂ, ਉਹਨਾਂ ਨੂੰ ਕਮਿਸ਼ਨ ਦੀਆਂ ਨੋਡਲ ਏਜੰਸੀਆਂ ਤੌਰ ਤੇ ਜਿਹੜੀਆਂ ਵੈਲਫੇਅਰ ਲਈ ਲੋਕਾਂ 'ਚ ਲੱਗਣ, ਉਹਨਾਂ ਨੂੰ ਕੰਮ ਕਰਨ ਦੀ ਅਸੀਂ ਉਹਨਾਂ ਨੂੰ ਪਲਾਨਿੰਗ ਦਿੱਤੀ ਆ। ਹੋ ਸਕਦਾ ਆਉਣ ਵਾਲੇ ਸਮੇਂ 'ਚ ਉਸ ਪਲਾਨਿੰਗ ਤੇ ਵੀ ਹੋ ਜਾਏ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਵੱਡੀ ਸੁਣਵਾਈ ਜਿਹੜੀ ਹੁੰਦੀ ਆ ਡੀਜੀਪੀ ਆਫਿਸ, ਜਿੱਥੇ ਸਾਨੂੰ ਪ੍ਰੋਬਲਮ ਆਉਂਦੀ ਆ, ਪਿਛਲੇ ਪੰਜ ਸਾਢੇ ਪੰਜ ਮਹੀਨੇ ਕਮਿਸ਼ਨ ਦਾ ਔਰ ਪੰਜਾਬ ਪੁਲਿਸ ਦਾ ਜਿਹੜਾ ਕੋਆਰਡੀਨੇਟ ਹੈ, ਉਹ ਬੜਾ ਉਸ ਤਰੀਕੇ ਦਾ, ਉਹਨੂੰ ਹੋਰ ਪ੍ਰਚੰਡ ਕਰਨ ਲਈ ਮੈਂ ਜਿੱਦਾਂ ਡੀਜੀਪੀ ਸਾਹਿਬ ਨਾਲ ਮੁਲਾਕਾਤ ਕੀਤੀ, ਉਹਨਾਂ ਨੂੰ ਸੁਝਾਅ ਦਿੱਤਾ ਕਿ ਸਾਨੂੰ, ਕਿਉਂਕਿ ਡੀਜੀਪੀ ਸਾਡਾ ਕਮਿਸ਼ਨ ਦੇ ਮੈਂਬਰ ਨੇ ਐਕਸ ਆਫੀਸ਼ੀਓ, ਅਸੀਂ ਉਹਨਾਂ ਅੱਗੇ ਬੇਨਤੀ ਕੀਤੀ ਕਿ ਥੱਲੇ ਜਿਹੜਾ ਐਸਐਸਪੀ ਪੱਧਰ ਤੇ ਜਾਂ ਡੀਐਸਪੀ ਪੱਧਰ ਤੇ ਕੰਮ ਕਰਨ 'ਚ ਕਿਤੇ ਕਮੀ ਪੇਸ਼ੀ ਆਉਂਦੀ ਆ, ਉਹਦੇ ਨਾਲ ਡਿਪਾਰਟਮੈਂਟ ਦਾ ਔਰ ਕਮਿਸ਼ਨ ਦਾ ਕੋਆਰਡੀਨੇਸ਼ਨ ਨਾ ਹੋਣ ਕਰਕੇ ਡਿਪਾਰਟਮੈਂਟ ਨੂੰ ਉਹਦੇ 'ਚ ਵੱਡੇ ਪੱਧਰ ਤੇ ਹਾਨੀ ਝੱਲਣੀ ਪੈਂਦੀ ਆ। ਮੇਰਾ ਇਹ ਮਨ ਕਹਿੰਦਾ ਆ ਕਿ ਪੰਜਾਬ ਪੁਲਿਸ ਦੀ ਖਾਕੀ ਨੂੰ ਦੇਖ ਕੇ, ਪੰਜਾਬ ਪੁਲਿਸ ਦੀ ਵਰਦੀ ਨੂੰ ਦੇਖ ਕੇ ਪੰਜਾਬੀ ਇਹ ਕਹਿਣ ਇਹ ਸਾਡੇ ਰਾਖੇ ਨੇ। ਅੱਜ ਪੰਜਾਬੀਆਂ ਦੇ ਮਨਾਂ 'ਚੋਂ ਹਲੇ ਇਹ ਆਵਾਜ਼ ਨਹੀਂ ਆਉਂਦੀ। ਮੈਂ ਡੀਜੀਪੀ ਸਾਹਿਬ ਨਾਲ ਡਿਸਕਸ ਕੀਤਾ ਵੀ ਮੇਰੀ ਇਹ ਤਮੰਨਾ ਆ, ਖਾਕੀ ਨੂੰ ਦੇਖ ਕੇ ਲੋਕ ਇਹ ਕਹਿਣ ਸਾਡੇ ਰਾਖੇ ਆ ਗਏ, ਹੁਣ ਕੰਮ ਖਤਮ ਹੋ ਜਾਣਾ, ਹੁਣ ਸਾਡਾ ਸਮੱਸਿਆ ਦਾ ਹੱਲ ਹੋ ਜਾਣਾ। ਫਿਰ ਉਹਨਾਂ ਨੇ ਮੇਰੇ ਤੋਂ ਪੁੱਛਿਆ ਸੀ ਵੀ ਅਸੀਂ ਕਿੱਦਾਂ ਇਹਨੂੰ ਕਰ ਸਕਦੇ ਹਾਂ। ਉਹਨਾਂ 'ਚ ਮੈਂ ਪਹਿਲਾਂ ਸੁਝਾਅ ਦਿੱਤਾ ਸੀ ਕਿ ਸਾਡਾ ਜਿਹੜਾ ਕਮਿਸ਼ਨ ਹੈਗਾ ਸਾਡਾ, ਉਹਨਾਂ ਇੱਕ ਨੋਡਲ ਅਫਸਰ ਡੀਜੀਪੀ ਰੈਂਕ ਜਿਹੜੇ ਪੰਜ ਛੇ ਸਪੈਸ਼ਲ ਡੀਜੀਪੀ ਅਪੁਆਇੰਟ ਕੀਤੇ ਆ, ਉਹਦੇ 'ਚ ਫਿਰ ਉਸੇ ਦਿਨ ਆਪਾਂ ਖੁਸ਼ੀ ਦੀ ਗੱਲ ਹੈ ਕਿ ਸਪੈਸ਼ਲ ਡੀਜੀਪੀ ਨਰੇਸ਼ ਅਰੋੜਾ ਜੀ ਉਹ ਕਮਿਸ਼ਨ ਦੇ ਨਾਲ ਜਿਹੜੇ ਜੋੜੇ ਗਏ ਆ। ਹੁਣ ਮੰਨ ਲਓ ਕਿਤੋਂ ਕੋਈ ਐਸਐਸਪੀ ਜਾਂ ਡੀਐਸਪੀ ਪੱਧਰ ਤੇ ਕੋਈ, ਵੈਸੇ ਤਾਂ ਸਾਡੀ ਤਾਂ ਚਿੱਠੀ ਐਸਐਸਪੀ ਨੂੰ ਜਾਣੀ ਆ ਜਾਂ ਡੀਸੀ ਨੂੰ ਜਾਣੀ ਆ। ਅਸੀਂ ਐਸਐਸਪੀ ਪੱਧਰ ਤੇ ਜਿੱਥੇ ਕਿਤੇ ਉਹ ਅਣਗਹਿਲੀ ਕਰਦੇ ਆ ਡਿਊਟੀ ਵਿੱਚ ਜਾਂ ਸੀਰੀਅਸ ਨਹੀਂ ਲੈਂਦੇ, ਉਹਦੀ ਡਾਇਰੈਕਟ ਰਿਪੋਰਟ ਅਸੀਂ ਡੀਜੀਪੀ ਆਫਿਸ ਭੇਜਦੇ ਆ ਔਰ WhatsApp ਤੇ ਤੁਰੰਤ ਐਕਸ਼ਨ। ਪਹਿਲਾਂ ਅਸੀਂ ਚਿੱਠੀ ਪੱਤਰ ਕਰਦੇ ਸੀ, ਉਹ ਚਿੱਠੀ ਪੱਤਰ ਤੀਹ ਦਿਨ, ਮਹੀਨਾ ਐਦਾਂ। ਇੱਕ ਇਹ ਨਵੀਂ ਆਪਾਂ ਡਿਵੈਲਪਮੈਂਟ ਜਿਹੜੀ ਲਾਸਟ ਵੀਕ ਦੇ ਐਸੇ ਹਫਤੇ ਕੀਤੀ ਆ, ਕਿਉਂਕਿ ਮੰਗਲਵਾਰ ਨੂੰ ਹਫਤਾ ਆਉਣ ਵਾਲੇ ਪੰਜ ਛੇ ਦਿਨ ਹੀ ਹੋਏ ਆ, ਔਰ ਇਹਦੇ ਨਾਲ ਵੀ ਸਾਨੂੰ ਲੱਗਦਾ ਵੀ ਕਿ ਜਿਹੜਾ ਅਨੁਸੂਚਿਤ ਜਾਤੀ ਵਰਗਾਂ ਨੂੰ ਇਨਸਾਫ ਮਿਲਣ 'ਚ, ਔਰ ਇਹ ਵੀ ਪੰਜਾਬ ਸਰਕਾਰ ਪਝੱਤਰ ਸਾਲਾਂ 'ਚ ਪਹਿਲੀ ਵਾਰੀ ਹੋਇਆ।
ਠੀਕ ਹੈ
ਜੀ।